ਕਿਤਨੀ ਸੋਹਣੀ ਸ਼ੁਭ ਦ੍ਰਿਸ਼ਟ ਹੈ ਭਾਈ ਸਾਹਿਬ ਭਾਈ ਗੁਰਦਾਸ ਜੀ ਕੋਲ। ਉਹ ਕੁਝ ਪਸ਼ੂਆਂ ਦੇ ਚ ਵੀ ਗੁਣ ਦੇਖਦੇ ਪਏ ਨੇ। ਇੱਕ ਉਹਨਾਂ ਦਾ ਸਵਈਆ ਹੈ ਤੇ ਇੱਕ ਪੌੜੀ ਹੈ ਵਾਰਾਂ ਦੇ ਚ, ਦੋਵੇਂ ਤੁਹਾਡੇ ਸਾਹਮਣੇ ਰੱਖਾਂ। ਜੈਸੇ ਏਕ ਚੀਟੀ ਪਾਛੇ ਕੋਟ ਚੀਟੀ ਚਲੀ ਜਾਤ, ਇੱਕ ਟਿਕ ਪਗ ਡਗਮਗ ਸਾਵਧਾਨ ਹੈ। ਕਹਿੰਦੇ ਨੇ ਇੱਕ ਕੀੜੀ ਦੇ ਪਿੱਛੇ ਕਰੋੜਾਂ ਚੱਲ ਪੈਂਦੀਆਂ ਨੇ, ਇੱਕ ਉਹਨਾਂ ਦੀ ਰਹਿਬਰ ਆਉਂਦੀ ਹੈ। ਉਹ ਜਿਹੜੀ ਇੱਕ ਰਹਿਬਰ ਹੈ ਪੂਰੀ ਜ਼ਿੰਮੇਵਾਰੀ ਨਾਲ ਚੱਲਦੀ ਹੈ। ਜੇ ਮੈਂ ਭਟਕਦੀ ਤੇ ਕਰੋੜਾਂ ਨੇ ਭਟਕ ਜਾਣਾ। ਤੇ ਜਿਹੜੀਆਂ ਕਰੋੜਾਂ ਪਿੱਛੇ ਚੱਲ ਰਹੀਆਂ ਨੇ, ਇਸ ਭਰੋਸੇ ਨਾਲ ਚੱਲ ਰਹੀਆਂ ਨੇ ਸਾਡਾ ਰਹਿਬਰ ਹੈ, ਰਹਿਬਰ ਦੇ ਪਿੱਛੇ ਚੱਲ। ਕਰੋੜਾਂ ਰਹਿਬਰ ਤੇ ਭਰੋਸਾ ਕਰਕੇ ਚੱਲ ਰਹੀਆਂ ਨੇ, ਤੇ ਜਿਹੜੀ ਸਭ ਤੋਂ ਅੱਗੇ ਹੈ ਉਹ ਇਸ ਜ਼ਿੰਮੇਵਾਰੀ ਨਾਲ ਚੱਲ ਰਹੀ ਹੈ, ਮੈਂ ਭਟਕ ਰਹੀ ਤੇ ਕਰੋੜਾਂ ਭਟਕ ਜਾਣਗੇ। ਰਹਿਬਰ ਦੀ ਇੱਕ ਗਲਤੀ ਕਰੋੜਾਂ ਗਲਤੀਆਂ ਵਰਗੀ, ਇਹ ਵੀ ਮੈਂ ਰਹਿਬਰ ਦਾ ਇੱਕ ਗੁਨਾਹ ਕਰੋੜਾਂ ਗੁਨਾਹਾਂ ਵਰਗਾ, ਚਾਹੇ ਉਹ ਰਹਿਬਰ ਸਮਾਜ ਦਾ ਹੈ, ਚਾਹੇ ਉਹ ਰਹਿਬਰ ਧਰਮ ਦਾ ਹੈ, ਚਾਹੇ ਉਹ ਰਹਿਬਰ ਦੇਸ਼ ਦਾ ਹੈ। ਉਹਦਾ ਇੱਕ ਗੁਨਾਹ ਇੱਕ ਗੁਨਾਹ ਨਹੀਂ, ਉਹਦਾ ਇੱਕ ਗੁਨਾਹ ਕਰੋੜਾਂ ਗੁਨਾਹਾਂ ਵਰਗਾ। ਉਸ ਦੇ ਇੱਕ ਗੁਨਾਹ ਤੋਂ ਕਰੋੜਾਂ ਨੂੰ ਦੁੱਖ ਭੋਗਣਾ ਪਏਗਾ। ਇੱਕ ਕੀੜੀ ਭਟਕ ਗਈ, ਹੁਣ ਕਰੋੜਾਂ ਭਟਕਣਗੇ। ਦੇਸ਼ ਦੇ ਮੁਖੀ ਨੇਤਾ ਭਟਕ ਜਾਣ, ਪ੍ਰਜਾ ਆਪੇ ਭਟਕ ਜਾਂਦੀ ਹੈ। ਦੇਸ਼ ਦੇ ਮੁਖੀ ਦੇ ਨੇਤਾ ਭ੍ਰਸ਼ਟ ਹੋ ਜਾਣ, ਬੇਈਮਾਨ ਹੋ ਜਾਣ, ਪ੍ਰਜਾ ਉਸੇ ਨਕਸ਼ੇ ਕਦਮ ਤੇ ਚੱਲ ਪੈਂਦੀ। ਇਹ ਤੇ ਕੁਦਰਤੀ ਨਿਯਮ ਹੈ, ਯਥਾ ਰਾਜਾ ਤਥਾ ਪਰਜਾ। ਰਹਿਬਰ ਦਾ ਇੱਕ ਗੁਨਾਹ ਇੱਕ ਗੁਨਾਹ ਨਹੀਂ ਹੈ, ਕਰੋੜਾਂ ਗੁਨਾਹਾਂ ਵਰਗਾ। ਰਹਿਬਰ ਦੀ ਇੱਕ ਭੁੱਲ ਇੱਕ ਭੁੱਲ ਨਹੀਂ ਹੈ, ਕਰੋੜਾਂ ਭੁੱਲਾਂ ਵਰਗੀ ਹੈ। ਗਾਲਿਬ ਤੇ ਕਹਿੰਦਾ ਹੈ, कारवां के लुट जाने का गम नहीं गालिब। ਮੈਂ ਲੁੱਟਿਆ ਗਿਆ, ਮੈਂ ਬਰਬਾਦ ਹੋ ਗਿਆ, ਕਹਿੰਦਾ ਇਹਦੀ ਮੈਨੂੰ ਚਿੰਤਾ ਨਹੀਂ। कारवां के लुट जाने का गम नहीं गालिब, सवाल तो था तेरी रहबरी का। ਤੂੰ ਰਹਿਬਰ ਕਿਹੜੀ ਗੱਲ ਦੱਸ, ਤੇਰੇ ਹੁੰਦਿਆਂ ਅਸੀਂ ਤਬਾਹ ਹੋ ਗਏ, ਬਰਬਾਦ ਹੋ ਗਏ। ਤੂੰ ਦੇਸ਼ ਦਾ ਮੁਖੀ ਤੇ ਦੇਸ਼ ਭ੍ਰਸ਼ਟ ਹੋ ਜਾਏ, ਤੂੰ ਦੇਸ਼ ਦਾ ਮੁਖੀ ਤੇ ਦੇਸ਼ ਬੇਈਮਾਨ ਹੋ ਜਾਏ, ਤੂੰ ਦੇਸ਼ ਦਾ ਮੁਖੀ ਤੇ ਸਾਰਾ ਦੇਸ਼ ਗਲਤ ਹੋ ਜਾਏ, ਤਾਂ ਇਸ ਤੋਂ ਗੱਲ ਸਪਸ਼ਟ ਹੋ ਗਈ, ਤੂੰ ਗਲਤ ਹੈ, ਤੂੰ ਗਲਤ ਹੈ। ਰਹਿਬਰ ਦਾ ਇੱਕ ਗੁਨਾਹ ਇੱਕ ਗੁਨਾਹ ਨਹੀਂ ਹੁੰਦਾ। ਸਾਰੀ ਕੌਮ ਭਟਕ ਗਈ ਹੈ ਤੋ ਇੱਕ ਰਹਿਬਰ ਦਾ ਗੁਨਾਹ ਕਰੋੜਾਂ ਗੁਨਾਹਾਂ ਵਰਗਾ ਹੈ, ਚਾਹੇ ਕੌਮ ਦਾ ਮੁਖੀ ਹੈ, ਦੇਸ਼ ਦਾ ਮੁਖੀ ਹੈ, ਸਮਾਜ ਦਾ ਮੁਖੀ ਹੈ, ਧਰਮ ਦਾ ਮੁਖੀ।
ਭਾਈ ਸਾਹਿਬ ਕਹਿੰਦੇ ਨੇ, ਇੱਕ ਕੀੜੀ ਪਿੱਛੇ ਕਰੋੜਾਂ ਕੀੜੀਆਂ ਚੱਲ ਪੈਂਦੀਆਂ ਨੇ। ਉਹ ਜਿਹੜੀ ਇੱਕ ਅੱਗੇ ਜਾ ਰਹੀ ਹੈ, ਪੂਰੀ ਜ਼ਿੰਮੇਵਾਰੀ ਨਾਲ ਜਾ ਰਹੀ ਹੈ, ਮੈਂ ਭਟਕ ਗਈ, ਕਰੋੜਾਂ ਨੇ ਭਟਕ ਜਾਣਾ। ਔਰ ਪਿੱਛੀਆਂ ਜੋ ਜਾ ਰਹੀਆਂ ਨੇ, ਉਹ ਇਸ ਭਰੋਸੇ ਨਾਲ ਜਾ ਰਹੀਆਂ ਨੇ, ਸਾਡਾ ਰਹਿਬਰ ਹੈ। ਕਰੋੜਾਂ ਨੇ ਇੱਕ ਤੇ ਭਰੋਸਾ ਕੀਤਾ ਹੈ ਤੇ ਇੱਕ ਨੇ ਕਰੋੜਾਂ ਦੀ ਜ਼ਿੰਮੇਵਾਰੀ ਚੁੱਕ ਲਈ ਔਰ ਜ਼ਿੰਮੇਵਾਰੀ ਨਾਲ ਚੱਲ ਰਹੀ ਹੈ, ਸੁਚੇਤ ਹੋ ਕੇ ਚੱਲ ਰਹੀ ਹੈ। ਜੈਸੇ ਏਕ ਚੀਟੀ ਪਾਛੇ ਕੋਟ ਚੀਟੀ ਚਲੀ ਜਾਤ, ਇਕ ਟਿਕ ਪਗ ਡਗਮਗ ਸਾਵਧਾਨ ਹੈ। ਜੈਸੇ ਕੂੰਜ ਪਾਂਤ ਭਲੀ ਭਾਂਤ ਸਾਂਤ, ਸਹਿਜ ਮੈਂ ਉਡਤ ਆਕਾਸ਼ ਚਾਰੀ, ਆਗੇ ਅਗਵਾਨ ਹੈ। ਕੂੰਜਾਂ ਦੀ ਡਾਰ, ਇਹਨਾਂ ਦੇ ਚ ਵੀ ਇੱਕ ਕੂੰਜ ਰਹਿਬਰ ਆਉਂਦੀ ਹੈ, ਅੱਗੇ ਆਉਂਦੀ ਹੈ, ਬਾਕੀ ਕੂੰਜਾਂ ਉਸ ਪਾਸੇ ਚੱਲਦੀਆਂ। ਉਹ ਜਿਹੜੀ ਇੱਕ ਹੈ, ਉਹੀ ਰਸਤੇ ਦਾ ਚੁਣਾਵ ਕਰਦੀ ਹੈ। ਜਿਹੜੇ ਪਾਸੇ ਮੁੜਦੀ ਹੈ, ਬਾਕੀ ਸਾਰੀਆਂ ਉਸੇ ਪਾਸੇ ਮੁੜ ਜਾਂਦੀਆਂ। ਉਹ ਜਿਹੜੀ ਅੱਗੇ ਹੈ, ਜਿੱਥੇ ਬੈਠਣਾ ਚਾਹੁੰਦੀ ਹੈ, ਜਿਸ ਦਰਖਤ ਤੇ, ਸਾਰੀਆਂ ਉੱਥੇ ਹੀ ਬੈਠ ਜਾਂਦੀਆਂ। ਉਹ ਜਿਹੜੇ ਪਾਸੇ ਖੱਬੇ ਸੱਜੇ ਮੁੜਦੀ ਹੈ, ਬਾਕੀ ਸਾਰੀਆਂ ਉਸੇ ਪਾਸੇ ਮੁੜਦੀਆਂ। ਉਹ ਜੋ ਇੱਕ ਚੱਲ ਰਹੀ ਹੈ ਅੱਗੇ, ਪੂਰੀ ਜ਼ਿੰਮੇਵਾਰੀ ਨਾਲ, ਪੂਰੀ ਸੁਚੇਤ ਹੋ ਕੇ, ਮੈਂ ਭਟਕ ਗਈ ਤੇ ਸੈਂਕੜੇ ਕੂੰਜਾਂ ਨੇ ਭਟਕ ਜਾਣਾ। ਔਰ ਜੋ ਸੈਂਕੜੇ ਪਿੱਛੇ ਚੱਲ ਰਹੀਆਂ ਨੇ, ਇਸ ਭਰੋਸੇ ਨਾਲ ਸਾਡਾ ਰਹਿਬਰ ਹੈ, ਸਾਡਾ ਰਹਿਬਰ। ਤੀਸਰਾ ਉਦਾਹਰਣ, ਜੈਸੇ ਮਿਰਗ ਮਾਲ ਚਾਲ ਚਲਤ, ਟਰਤ ਨਾ ਜਤਰ ਕਤਰ, ਅਗਰ ਭਾਗੀ ਰਮਤ ਤਤ ਧਿਆਨ ਹੈ। ਮਿਰਗਾਂ ਦਾ ਟੋਲਾ, ਹਿਰਨਾਂ ਦਾ ਟੋਲਾ, ਉਹਦੇ ਚ ਇੱਕ 12 ਸਿੰਗਾ ਆਉਂਦਾ, ਮੁਖੀ ਆਉਂਦਾ। ਉਹਨਾਂ ਸਾਰੀਆਂ ਹਿਰਨ ਤੇ ਹਿਰਨੀਆਂ ਦਾ ਰਸਤਾ ਉਹ 12 ਸਿੰਗਾ ਚੁਣਦਾ ਹੈ। ਜਿਹੜੇ ਜਿਹੜੇ ਪਾਸੇ ਉਹ ਮੁੜਦਾ ਹੈ, ਸੱਜੇ ਖੱਬੇ ਸਾਰੀਆਂ ਉਸੇ ਪਾਸੇ ਦੌੜਦੀਆਂ। ਔਰ ਉਹ ਇੱਕ ਪੂਰੀ ਜ਼ਿੰਮੇਵਾਰੀ ਨਾਲ ਚੱਲਦਾ ਹੈ। ਕਹਿੰਦੇ ਤਾਂ ਨਾ ਜਗਤ ਕੀ ਭੇਡਾ ਚਾਲ, ਪਰ ਬੜੇ ਧਿਆਨ ਨਾਲ ਸੁਣਨਾ। ਠੀਕ ਹੈ, ਸਾਰੀਆਂ ਭੇਡਾਂ ਇੱਕ ਭੇਡ ਦੇ ਪਿੱਛੇ ਚੱਲਦੀਆਂ, ਪਰ ਉਹ ਇੱਕ ਭੇਡ ਤੇ ਕਿਸੇ ਦੇ ਪਿੱਛੇ ਨਹੀਂ ਨਾ ਚੱਲਦੀ ਨਾ, ਉਹ ਤੇ ਆਪਣਾ ਰਸਤਾ ਆਪ ਚੁਣਦੀ ਹੈ ਨਾ। ਇਹਦਾ ਮਤਲਬ ਇੱਕ ਭੇਡਾਂ ਦੇ 'ਚ ਵੀ ਕੋਈ ਇੱਕ ਅੱਧ ਭੇਡ ਹੈ ਜੋ ਪਿੱਛੇ ਨਹੀਂ ਚੱਲਦੀ, ਸਵੈਮ ਰਸਤਾ ਬਣਾਉਂਦੀ, ਸਵੈਮ ਰਸਤੇ ਨੂੰ ਚੁਣਦੀ ਹੈ। ਜਗਤ ਕੀ ਭੇਡਾ ਚਾਲ, ਪਰ ਫਿਰ ਵੀ ਇੱਕ ਭੇਡ ਤੇ ਹੈ ਜੋ ਆਪਣੀ ਚਾਲ ਆਪ ਚੱਲਦੀ, ਆਪਣਾ ਰਸਤਾ ਆਪ ਲੱਭਦੀ ਹੈ ਔਰ ਪੂਰੀ ਜ਼ਿੰਮੇਵਾਰੀ ਨਾਲ ਚੱਲਦੀ ਹੈ।
ਪਸ਼ੂ ਜਗਤ ਦੇ ਵਿੱਚ ਵੀ ਇਸ ਤਰ੍ਹਾਂ ਦੇ ਹੁੰਦੇ ਨੇ। ਹਿਰਨਾਂ ਦੇ ਵਿੱਚ 12 ਸਿੰਗ ਆ, ਸਾਰੀ ਹਿਰਨੀਆਂ ਦਾ ਰਸਤਾ ਚੁਣਦਾ ਹੈ, ਪੂਰੀ ਜ਼ਿੰਮੇਵਾਰੀ ਨਾਲ ਚੱਲਦਾ ਹੈ ਔਰ ਸਾਰਿਆਂ ਨੂੰ ਖਤਰੇ ਤੋਂ ਸਾਵਧਾਨ ਕਰਾਂਦਾ ਹੈ। ਪਿੱਛੇ ਚੱਲਣ ਵਾਲੀਆਂ ਹਿਰਨ ਤੇ ਹਿਰਨੀਆਂ ਉਹ ਭਰੋਸੇ ਨਾਲ ਚੱਲਦੀਆਂ, ਸਾਡਾ ਰਹਿਬਰ ਹੈ। ਤੁਸੀਂ ਆਖੋਗੇ ਭਾਈ ਸਾਹਿਬ ਕਹਿਣਾ ਕੀ ਚਾਹੁੰਦੇ ਨੇ? ਇਹ ਤਿੰਨ ਜਿਹੜੇ ਉਦਾਹਰਣ ਦਿੱਤੇ ਨੇ, ਕੀੜੀ ਦੇ, ਕੂੰਜ ਦੇ ਤੇ ਹਿਰਨਾਂ ਦੇ, ਸਾਨੂੰ ਸਮਝਾਣਾ ਕੀ ਚਾਹੁੰਦੇ ਨੇ? ਚੌਥੀ ਪੰਕਤੀ ਧਿਆਨ ਨਾਲ ਸੁਣਨਾ। ਕੀਟੀ ਖੱਗ ਮਿਰਗ, ਕੀਟੀ ਖੱਗ ਮਿਰਗ ਸਨਮੁਖ ਪਾਛੇ ਲਾਗੇ ਜਾਏ, ਪ੍ਰਾਨੀ ਗੁਰੂ ਪੰਥ ਛਾੜ ਚਲਤ ਅਗਿਆਨ ਹੈ। ਕੀੜੀ, ਕੂੰਜ ਤੇ ਹਿਰਨ ਆਪਣੇ ਮੁਖੀ ਦੇ ਪਿੱਛੇ ਚੱਲਦੀਆਂ ਨੇ, ਭਰੋਸੇ ਨਾਲ ਚੱਲਦੀਆਂ ਨੇ। ਇੱਕ ਮਨੁੱਖ ਹੈ ਜਿਹੜਾ ਕਹਿ ਦਿੰਦਾ, ਗੁਰੂ ਨਾਨਕ ਤੇਰਾ ਇਹ ਰਸਤਾ, ਸਾਡਾ ਇਹ ਰਸਤਾ, ਅਸੀਂ ਨਹੀਂ ਚੱਲਣਾ ਤੇਰੇ ਪਿੱਛੇ, ਨਹੀਂ ਚੱਲਣਾ। ਐ ਕਲਗੀਧਰ ਤੇਰਾ ਇਹ ਰਸਤਾ, ਸਾਡਾ ਇਹ ਰਸਤਾ। ਕੋਈ ਰਹਿਬਰਾਂ ਦੇ ਪਿੱਛੇ ਨਹੀਂ ਚੱਲਦਾ। ਹਾਂ, ਰਹਿਬਰ ਪੂਜੇ ਜਾਂਦੇ ਨੇ, ਉਹਨਾਂ ਦੇ ਨਕਸ਼ੇ ਕਦਮ ਤੇ ਕੋਈ ਨਹੀਂ ਚੱਲਦਾ। ਰਾਮ ਨੂੰ ਪੂਜਿਆ ਜਾ ਰਿਹਾ ਹੈ, ਰਾਮ ਦੀ ਮਰਿਆਦਾ ਜ਼ਿੰਦਗੀ ਦੇ ਵਿੱਚ ਕੋਈ ਨਹੀਂ, ਕੋਈ ਨਹੀਂ। ਇਹ ਹਕੀਕਤ ਹੈ। ਕ੍ਰਿਸ਼ਨ ਨੂੰ ਪੂਜਾ ਜਾ ਰਿਹਾ ਹੈ, ਕ੍ਰਿਸ਼ਨ ਦਾ ਖੇੜਾ, ਆਨੰਦ, ਰਸ, ਭਾਗਵਤ ਦਾ ਗਿਆਨ ਮਨੁੱਖ ਦੇ ਕੋਲ ਕੋਈ ਨਹੀਂ। ਵਿਵਹਾਰ ਤੋਂ ਪਤਾ ਚੱਲਦਾ ਪਿਆ, ਵਿਵਹਾਰ ਤੋਂ ਪਤਾ ਚੱਲਦਾ ਪਿਆ ਮੁਸਲਮਾਨ ਦੇ, ਇਹਦੇ ਵਿਵਹਾਰ ਦੇ ਤੇ ਕੁਰਾਨ ਦੀ ਛਾਪ ਨਹੀਂ ਹੈ। ਪੂਜ ਲੈਣਾ, ਪਾਠ ਕਰ ਲੈਣਾ, ਮੁਹੰਮਦ ਸਾਹਿਬ ਦਾ ਸਤਿਕਾਰ ਕਰ ਲੈਣਾ ਗੱਲ ਵੱਖਰੀ ਹੈ। ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਣਾ, ਗੁਰੂ ਨਾਨਕ ਦੀ ਮਹਿਮਾ ਗਾਇਨ ਕਰਨੀ, ਕਲਗੀਧਰ ਦੀ ਮਹਿਮਾ ਗਾਇਨ ਕਰਨੀ, ਅਵਤਾਰਾਂ ਨੂੰ ਪੂਜਣਾ ਬੜਾ ਸੌਖਾ ਹੈ, ਅਵਤਾਰਾਂ ਦੇ ਨਕਸ਼ੇ ਕਦਮ ਤੇ ਚੱਲਣਾ ਬੜਾ ਔਖਾ ਹੈ। ਭਾਈ ਸਾਹਿਬ ਕਹਿੰਦੇ ਨੇ, ਕੀਟੀ ਖੱਗ ਮਿਰਗ ਪਨ ਸਨਮੁਖ ਪਾਛੇ ਲਾਗੇ ਜਾਏ, ਪ੍ਰਾਨੀ ਗੁਰੂ ਪੰਥ ਛਾੜ ਛਲਤ ਅਗਿਆਨ ਹੈ। ਦੂਸਰੀ ਉਹਨਾਂ ਦੀ ਪੌੜੀ ਹੈ, ਉਹ ਕਹਿੰਦੇ ਨੀਚੋਂ ਨੀਚ ਸਦਾਵਣਾ ਕੀੜੀ ਹੋਏ ਨਾ ਆਪ ਗਣਾਵੇ। ਇਤਨੀ ਛੋਟੀ ਹੈ, ਇਹਦੀ ਹੋਂਦ ਦਾ ਪਤਾ ਹੀ ਨਹੀਂ ਚੱਲਦਾ, ਪੈਰਾਂ ਥੱਲੇ ਵਿਚਾਰੀ ਆ ਜਾਂਦੀ। ਕਿਸ ਦੇ ਪੈਰਾਂ ਥੱਲੇ ਆ ਗਈ, ਕਈ ਦਫਾ ਕਿਸੇ ਨੂੰ ਪਤਾ ਵੀ ਨਹੀਂ ਹੁੰਦਾ ਮੇਰੇ ਪੈਰਾਂ ਦੇ ਥੱਲੇ ਕੌਣ ਆਇਆ। ਜਦ ਕਿ ਸ਼ੇਖ ਸਾਦੀ ਸਾਹਿਬ ਕਹਿੰਦੇ ਨੇ, ਐ ਬੰਦੇ, ਹਾਥੀ ਦੇ ਪੈਰ ਦੇ ਥੱਲੇ ਜੋ ਤੇਰਾ ਹਾਲ ਹੁੰਦਾ ਹੈ ਨਾ, ਤੇਰੇ ਪੈਰ ਦੇ ਥੱਲੇ ਕੀੜੀ ਦਾ ਉਹੀ ਹਾਲ ਹੁੰਦਾ। ਉਹਨੇ ਇੱਕ ਨਜ਼ਮ ਲਿਖੀ ਹੈ ਇਸ ਤੇ, ਹਾਥੀ ਦੇ ਪੈਰ ਦੇ ਥੱਲੇ ਜੋ ਤੇਰੀ ਦਸ਼ਾ ਹੁੰਦੀ ਹੈ, ਉਹੀ ਦਸ਼ਾ ਕੀੜੀ ਦੀ ਤੇਰੇ ਪੈਰਾਂ ਦੇ ਥੱਲੇ ਹੁੰਦੀ, ਉਤਨੀ ਹੁੰਦੀ ਹੈ। ਨੀਚੋਂ ਨੀਚ ਸਦਾਵਣਾ, ਕੀੜੀ ਹੋਏ ਨਾ ਆਪ ਗਣਾਵੇ। ਮਨੁੱਖ ਨੂੰ ਆਪਣਾ ਜਣਾਣਾ, ਆਪਣਾ ਗਣਾਣਾ, ਇਹ ਉਹਦੀ ਫਿਤਰਤ ਹੈ। ਮੈਂ ਹਾਂ ਕੁਛ, ਮੈਂ ਹਾਂ ਕੁਛ, ਇਹ ਜਣਾਣਾ, ਇਹ ਗਿਣਾਣਾ। ਹੈਰਾਨਗੀ ਦੀ ਗੱਲ ਹੈ, ਸੇਵਕ ਤੇ ਸੇਵਾ ਕਰਨੀ, ਇਹ ਤੇ ਨਿਰਮਾਣਤਾ ਦੀ ਮੂਰਤੀ ਚੋਂ ਸੇਵਾ ਨਿਕਲਦੀ ਹੈ। ਪਰ ਮੈਂ ਦੇਖ ਕੇ ਹੈਰਾਨ ਹੁੰਦਾ, ਅਸੀਂ ਸੇਵਾਦਾਰ ਹਾਂ, ਪਰ ਸਾਥੋਂ ਵੱਡਾ ਸੇਵਾਦਾਰ ਕੋਈ ਨਹੀਂ। ਹੁਣ ਸੇਵਾਦਾਰੀ ਦੇ ਵਿੱਚ ਵੀ ਵੱਡਪਣਾ ਲੱਭਣਾ, ਤੇ ਮੈਂ ਇਤਨਾ ਹੀ ਕਹਿ ਸਕਦਾ ਇਸ ਵਕਤ, ਸੇਵਾਦਾਰੀ ਦੇ ਵਿੱਚ ਵੀ ਵੱਡਪਣਾ ਲੱਭਣਾ। ਇਸ ਵਾਸਤੇ ਮੈਂ ਦੇਖਦਾ ਜੋੜੇ ਝਾੜਨ ਵਾਲੇ ਜੋੜੇ ਮਾਰਨ ਲੱਗ ਪੈਂਦੇ ਨੇ, ਭਾਂਡੇ ਮਾਂਜਣ ਵਾਲੇ ਬੰਦਿਆਂ ਨੂੰ ਮਾਂਜਣ ਲੱਗ ਪੈਂਦੇ ਨੇ, ਉਲਟਾ ਹੀ ਕੰਮ ਕਰਨ ਲੱਗ ਪੈਂਦੇ ਨੇ, ਪੁੱਠੇ ਪੈ ਜਾਂਦੇ ਨੇ। ਨੀਚੋਂ ਨੀਚ ਸਦਾਵਣਾ, ਕੀੜੀ ਹੋਏ ਨਾ ਆਪ ਗਣਾਵੇ, ਗੁਰਮੁਖ ਮਾਰਗ ਚੱਲਣਾ, ਇਕਤ ਖੁੱਡ ਸਹੰਸ ਸਮਾਵੇ। ਇੱਕ ਕੀੜੀ ਆਪਣੇ ਗੁਰੂ ਦੇ ਪਿੱਛੇ, ਮੁਖੀ ਦੇ ਪਿੱਛੇ ਚੱਲਦੀ ਹੈ। ਫਿਰ ਨਿੱਕੀ ਜਿਹੀਆਂ ਖੁੱਡ ਦੇ ਵਿੱਚ ਹਜ਼ਾਰਾਂ ਆ ਜਾਂਦੀਆਂ ਨੇ, ਪਿਆਰ ਨਾਲ ਰਹਿੰਦੀਆਂ ਨੇ। 16 ਕਮਰਿਆਂ ਦਾ ਮਕਾਨ ਹੈ, ਦੋ ਭਰਾ ਨਹੀਂ ਰਹਿ ਸਕਦੇ, ਪਿਓ ਪੁੱਤਰ ਨਹੀਂ ਰਹਿ ਸਕਦੇ, ਸੱਸ ਤੇ ਨੂੰਹ ਨਹੀਂ ਰਹਿ ਸਕਦੇ, ਦੀਵਾਰ ਪਾਓ, ਵੰਡੀਆਂ ਕਰੋ, ਨਹੀਂ ਰਹਿ ਸਕਦੇ। ਪਰ ਨਿੱਕੀ ਜਿਹੀ ਖੁੱਡ ਦੇ ਚ ਹਜ਼ਾਰਾਂ ਕੀੜੀਆਂ ਰਹਿ ਸਕਦੀਆਂ, ਪਿਆਰ ਨਾਲ ਰਹਿੰਦੀਆਂ ਨੇ, ਭਾਈਚਾਰਾ। ਮਹਿਲ ਦੀ ਤਰ੍ਹਾਂ ਮਕਾਨ ਹੈ, ਦੋ ਭਰਾ ਨਹੀਂ ਰਹਿ ਸਕਦੇ। ਮਹਿਲ ਨੁਮਾ ਮਕਾਨ ਹੈ, ਪਿਓ ਪੁੱਤਰ ਨਹੀਂ ਰਹਿ ਸਕਦੇ। ਮੈਂ ਦੇਖੇ ਨੇ ਬੁੱਢੇ ਮਾਂ ਬਾਪ ਰੁਲਦੇ, ਕਿਧਰੇ ਭਰਾ ਧੱਕੇ ਖਾਂਦੇ ਹੋਏ ਦੇਖੇ ਨੇ। ਬਹੁਤ ਵੱਡਾ ਮਹਿਲ ਨੁਮਾ ਮਕਾਨ ਹੈ, ਦੋ ਭਰਾ ਨਹੀਂ ਰਹਿ ਸਕਦੇ। ਮਹਿਲ ਨੁਮਾ ਮਕਾਨ ਹੈ, ਪਿਓ ਪੁੱਤਰ ਨਹੀਂ ਰਹਿ ਸਕਦੇ, ਸੱਸ ਤੇ ਨੂੰਹ ਨਹੀਂ ਰਹਿ ਸਕਦੇ। ਬੜਾ ਛੋਟਾ ਸਰੀਰ ਹੈ ਕੀੜੀ ਦਾ, ਬੜਾ ਵੱਡਾ ਜਿਗਰਾ ਹੈ ਕੀੜੀ ਦਾ, ਬੜਾ ਭਾਰੀ ਭਰਕਮ ਸਰੀਰ ਹੈ ਮਨੁੱਖ ਦਾ, ਕੀੜੀ ਵਰਗਾ ਜਿਗਰਾ ਹੈ ਇਸ ਮਨੁੱਖ ਦਾ, ਕੁਝ ਵੀ ਨਹੀਂ ਹੈ, ਐਨ ਛੋਟਾ ਜਿਹਾ ਜਿਗਰਾ ਹੈ। ਮਾਂ ਵਾਸਤੇ ਵੀ ਜਗ੍ਹਾ ਕੋਈ ਨਹੀਂ, ਪਿਓ ਵਾਸਤੇ ਵੀ ਜਗ੍ਹਾ ਕੋਈ ਨਹੀਂ, ਭਰਾ ਵਾਸਤੇ ਵੀ ਜਗ੍ਹਾ ਕੋਈ ਨਹੀਂ।
ਇਕਤ ਖੁੱਡ ਸਹੰਸ ਸਮਾਵੇ। ਫਿਰ ਅੱਗੇ ਜੋ ਭਾਈ ਸਾਹਿਬ ਕਹਿੰਦੇ ਨੇ, ਘਿਓ ਸ਼ੱਕਰ ਦੀ ਵਾਸ ਲੈ, ਜਿੱਥੇ ਧਰੀ ਤਿੱਥੇ ਚਲ ਜਾਵੇ। ਵਾਸ਼ਨਾ ਆ ਗਈ, ਇੱਥੇ ਘਿਓ ਡੋਲਿਆ ਹੋਇਆ ਹੈ, ਇੱਥੇ ਸ਼ੱਕਰ ਪਈ ਹੈ, ਕੱਲੀ ਨਹੀਂ ਜਾਂਦੀ, ਹਜ਼ਾਰਾਂ ਨੂੰ ਨਾਲ ਲੈ ਕੇ ਜਾਂਦੀ। ਗਜ਼ਬ ਦੀ ਗੱਲ। ਬੰਦੇ ਨੂੰ ਕਿਸੇ ਕੰਮ ਧੰਦੇ ਬਿਜ਼ਨਸ ਦੇ ਵਿੱਚ ਪਤਾ ਚੱਲ ਜਾਏ, ਫਿਰ ਸੀਕਰਟ ਰੱਖਦਾ ਹੈ, ਪੜੋਸੀ ਨੂੰ ਨਾ ਪਤਾ ਚੱਲੇ, ਭਰਾ ਨੂੰ ਵੀ ਨਾ ਪਤਾ ਚੱਲੇ। ਭਰਾ ਭਰਾ ਕੋਲ ਛੁਪਾਉਂਦੇ ਨੇ। ਮੈਂ ਹੀ ਸਾਰਾ ਕਮਾ ਲਵਾਂ, ਮੈਂ ਹੀ ਆਪਣੇ ਘਰ ਭਰ ਲਵਾਂ, ਬਾਕੀਆਂ ਦੇ ਤੇ ਐਨ ਭੁੱਖੇ ਪਿਆਸੇ ਰਹਿ। ਇਹ ਕਮਜ਼ੋਰੀ ਮਨੁੱਖ ਦੇ ਚ। ਮੈਂ ਦੋ ਚਾਰ ਕਾਰਖਾਨੇ ਫੈਕਟਰੀਆਂ ਦੇਖਣ ਗਿਆ, ਇੱਕ ਸਿੰਘ ਲੈ ਗਿਆ, ਲੇਕਿਨ ਕੁਝ ਪੋਰਸ਼ਨ ਐਸੇ ਸਨ, ਮੈਨੂੰ ਸਾਫ਼ ਕਹਿ ਦਿੱਤਾ, ਗਿਆਨੀ ਜੀ ਇਹ ਜ਼ਰਾ ਸੀਕਰੇਟ ਹੈ, ਉੱਥੇ ਸਾਰੇ ਨਹੀਂ ਜਾਂਦੇ ਹੁੰਦੇ। ਤੇ ਮੈਂ ਕਿਹਾ ਮੈਨੂੰ ਤੇ ਕੱਖ ਵੀ ਨਹੀਂ ਸਮਝ ਕਿਸ ਚੀਜ਼ ਦੀ ਤੁਸੀਂ ਮੈਨੂੰ ਦਿਖਾ ਰਹੇ, ਮੈਨੂੰ ਤੇ ਇਹ ਵੀ ਨਹੀਂ ਸਮਝ ਆਈ ਸੀਕਰੇਟ ਹੈ ਕਿਹੜੀ ਗੱਲ ਦਾ ਸੀਕਰੇਟ। ਸਭ ਤੇ ਫਿਰ ਪਰਦਾ ਪਾਣਾ ਸੀ, ਲਿਆਏ ਕਿਉਂ? ਸੀਕਰੇਟ ਹੈ। ਜੋ ਮੈਂ ਉਧਰ ਜਾਣ ਲੱਗਾ ਕਿ ਸੀਕਰੇਟ ਹੈ, ਛੁਪਾ ਕੇ ਰੱਖਿਆ ਹੈ, ਇਹ ਰਾਜ਼ ਦੇ ਚ ਹੈ। ਮਜ਼ਾ ਇਸ ਫੈਕਟਰੀ ਦਾ ਇਹ ਰਾਜ਼ ਕਿਸੇ ਦੂਜੇ ਨੂੰ ਨਾ ਪਤਾ ਚੱਲ ਜਾਏ, ਦੂਜਾ ਨਾ ਬਣਾਉਣ ਲੱਗ ਪਵੇ। ਹੱਦ ਹੋ ਗਈ, ਦੂਜੇ ਦੇ ਮੂੰਹ 'ਚ ਬੁਰਕੀ ਨਹੀਂ ਪੈਣੀ ਚਾਹੀਦੀ। ਇਹ ਕਮਜ਼ੋਰੀ ਮਨੁੱਖ ਦੇ ਚ ਹੈ। ਕੀੜੀ ਨੂੰ ਪਤਾ ਚੱਲ ਜਾਏ ਇੱਥੇ ਹਜ਼ਾਰਾਂ ਦਾਣੇ ਖੰਡ ਦੇ ਪਏ ਨੇ, ਕੱਲੀ ਨਹੀਂ ਜਾਂਦੀ, ਹਜ਼ਾਰਾਂ ਨੂੰ ਨਾਲ ਲੈ ਕੇ ਜਾਂਦੀ। ਜੁਗਾਦਰੀ ਦੀ ਗੱਲ ਹੈ, ਜਦ ਕਦੀ ਇਸ ਤਰ੍ਹਾਂ ਦੀ ਕਥਾ ਚੱਲੇ ਮੈਨੂੰ ਯਾਦ ਆ ਜਾਂਦਾ। ਜਮਨਾ ਦੀ ਨਹਿਰ ਤੇ ਸ਼ਾਮ ਨੂੰ ਟਹਿਲਣ ਨਿਕਲ ਜਾਂਦੇ ਸੀ ਤੇ ਕਿਨਾਰੇ ਤੇ ਸੁਆਂਖ ਉੱਗੀ ਪਈ ਸੀ। ਸੁਆਂਖ ਇੱਕ ਛੋਟੇ ਛੋਟੇ ਬਾਜਰੇ ਤੋਂ ਵੀ ਛੋਟੇ ਦਾਣੇ ਹੁੰਦੇ ਨੇ, ਵਰਤ ਰੱਖਦੀਆਂ ਨੇ ਸਨਾਤਨ ਬੀਬੀਆਂ, ਉਹ ਫਿਰ ਵਰਤ ਵਾਲੇ ਦਿਨ ਖਾਂਦੀਆਂ ਨੇ, ਉਹਨੂੰ ਸੁਆਂਖ ਕਹਿੰਦੇ ਨੇ। ਉਹ ਸੁਆਂਖ ਸੁੱਕ ਕੇ ਡਿੱਗੀ ਪਈ ਸੀ, ਮਤਲਬ ਪੱਕ ਕੇ ਡਿੱਗ ਗਈ ਸੀ। ਇੱਕ ਬੂਟਾ। ਕੀੜੀਆਂ ਦੀ ਮੈਂ ਡਾਰ ਦੇਖੀ, ਇੱਕ ਜਾਂਦੀ ਹੋਈ, ਇੱਕ ਆਂਦੀ ਹੋਈ। ਇੱਕ ਤੇ ਜਾ ਰਹੀ ਹੈ ਸੁਆਂਖ ਦੀ ਤਰਫ, ਦੂਜੀ ਦਾਣਾ ਮੂੰਹ ਦੇ ਚ ਪਾ ਕੇ ਆ ਰਹੀ ਹੈ, ਆਪਣੇ ਖੁੱਡ ਦੀ ਤਰਫ ਲੈ ਜਾ ਰਹੀ ਹੈ। ਤੇ ਖੁੱਡ ਮੈਂ ਕਦਮਾਂ ਨਾਲ ਨਾਪੀ ਸੀ, 100 ਕਦਮਾਂ ਦੀ ਦੂਰੀ ਤੇ ਸੀ ਖੁੱਡ, ਇਤਨੀ ਦੂਰ ਲੈ ਜਾ ਰਹੀ ਸੀ। ਉਹ ਸੁਆਂਖ ਦੇ ਦਾਣੇ ਮੂੰਹ ਤੇ ਮੈਂ ਉਸ ਪਾਸੇ ਹੀ ਚੱਲ ਪਿਆ, ਹੁਣ ਕਿਹੜੀ ਜਗ੍ਹਾ ਤੇ ਜਾਂਦੀ ਹੈ। ਨਾਲ ਜਿਹੜੇ ਮੇਰੇ ਸੈਰ ਕਰਨ ਵਾਲੇ ਸਨ ਨਾ, ਉਹ ਕਹਿਣ ਲੱਗੇ ਇਹੋ ਜਿਹਿਆਂ ਦੇ ਗਿਆਨੀਆਂ ਦੇ ਦਿਮਾਗ ਖਰਾਬ ਹੀ ਹੁੰਦੇ ਨੇ, ਨਿੱਕੀਆਂ ਨਿੱਕੀਆਂ ਗੱਲਾਂ 'ਚ ਪਿੱਛੇ ਪੈ ਜਾਂਦੇ ਨੇ।
ਮੇਰੇ ਹਮ ਉਮਰ ਸਨ, ਖੁੱਲ੍ਹ ਕੇ ਗੱਲ ਕਰਦੇ ਸਨ। ਮੈਂ ਕਿਹਾ ਚਲੋ ਇੰਝ ਹੀ ਸਹੀ, ਪਰ ਮੈਨੂੰ ਇੱਕ ਕੋਈ ਨੁਕਤਾ ਲੱਭਦਾ ਪਿਆ, ਇੱਥੋਂ ਕੁਝ ਗੱਲ ਲੱਭਦੀ ਪਈ ਹੈ। ਖੁੱਡ ਦੇ ਚ ਦਾਣਾ ਰੱਖਿਆ ਕੀੜੀ ਨੇ ਤੇ ਵਾਪਸ। ਮੈਂ ਕਿਹਾ ਇਹਨੂੰ ਪਤਾ ਹੈ ਜਿਹੜਾ ਦਾਣਾ ਮੈਂ ਰੱਖ ਕੇ ਜਾ ਰਹੀ ਹਾਂ ਮੈਨੂੰ ਮਿਲੇਗਾ। ਮਨੁੱਖ ਤੇ ਬਾਹਰ ਜੋੜਾ ਰੱਖ ਜਾਏ ਤੇ ਨਹੀਂ ਲੱਭਦਾ, ਅਗਲਾ ਲੈ ਜਾਂਦਾ। ਉਹ ਜੋ ਦਾਣਾ ਰੱਖ ਕੇ ਜਾ ਰਹੀ ਹੈ ਖੁੱਡ ਦੇ ਚ, ਉਹਨੂੰ ਪਤਾ ਹੈ ਮੈਨੂੰ ਮਿਲਣਾ। ਕਹਿਣ ਤੋਂ ਮੁਰਾਦ ਇੱਥੇ ਤੇ ਕੋਈ ਭਰੋਸਾ ਨਹੀਂ, ਕੁਝ ਭਰੋਸਾ ਨਹੀਂ। ਉਹ ਦਾਣਾ ਰੱਖ ਕੇ ਜਾ ਰਹੀ ਹੈ, ਉਹਨੂੰ ਪਤਾ ਹੈ ਵਾਪਸੀ ਤੇ ਮੈਂ ਆਣਾ, ਮੇਰਾ ਹੱਕ ਕਿਸੇ ਨੇ ਨਹੀਂ ਖੋਣਾ, ਮੇਰਾ ਹੱਕ ਮੈਨੂੰ ਮਿਲਣਾ ਮਿਲਣਾ। ਘਿਓ ਸ਼ੱਕਰ ਦੀ ਵਾਸ ਲੈ, ਜਿੱਥੇ ਧਰੀ ਤਿੱਥੇ ਚਲ ਜਾਏ, ਪਰ ਡੁੱਲੇ ਖੰਡ ਜੋ ਰੇਤ ਵਿੱਚ, ਖੰਡੂ ਦਾਣਾ ਚੁਣ ਚੁਣ ਖਾਏ।
ਕਿਆ ਬਾਤ ਹੈ।
ਇੱਕ ਦਾਣਾ ਖੰਡ ਦਾ ਇਧਰ ਪਿਆ ਹੈ, ਇੱਕ ਦਾਣਾ ਉਧਰ ਪਿਆ ਹੈ, ਇੱਕ ਦਾਣਾ ਉਧਰ ਪਿਆ ਹੈ। ਉਹ ਰੇਤ ਦੇ ਚੋਂ ਵੀ ਦਾਣਾ ਕੱਢ ਲੈਂਦੀ ਹੈ ਸ਼ੱਕਰ ਦਾ। ਭਾਈ ਸਾਹਿਬ ਭਾਈ ਗੁਰਦਾਸ ਨੇ ਜੋ ਇਹ ਗੱਲ ਰਮਜ਼ ਦੇ ਚ ਕਹੀ ਹੈ, ਭਗਤ ਕਬੀਰ ਇਸ ਰਮਜ਼ ਨੂੰ ਖੋਲਦੇ ਨੇ ਇੱਕ ਸ਼ਲੋਕ ਦੇ ਚ। ਹਰ ਹੈ ਖਾਂਡ, ਹੈ ਤੇ ਰੱਬ ਦਾ ਨਾਂ ਖੰਡ, ਪਰ ਰੇਤ ਮੈਂ ਬਿਖਰੀ। ਰੇਤ ਦੇ ਚ ਬਿਖਰਿਆ ਪਿਆ ਕਿ ਇਧਰੇ ਦਾਣਾ, ਕਿਧਰੇ ਇਧਰੇ ਦਾਣਾ। ਰੱਬ ਦੀ ਝਲਕ ਕਿੱਥੋਂ ਲਓਗੇ, ਕਿਹੜੀ ਜਗ੍ਹਾ ਤੋਂ ਲਓਗੇ? ਗੁਣਾਂ ਤੋਂ ਮਿਲੇਗੀ। ਤੇ ਗੁਣਾਂ ਦੀ ਝਲਕ ਕਿੱਥੇ ਵੇਖੋਗੇ? ਕਿਸੇ ਮਨੁੱਖ ਦੇ ਔਰ ਕਿੱਥੋਂ ਵੇਖੋਗੇ? ਪਰ ਗੁਣਾਂ ਦੀ ਇਹ ਖੰਡ ਬੜੇ ਭਾਰੀ ਔਗਣਾਂ ਦੀ ਰੇਤ ਦੇ ਚ ਬਿਖਰੀ ਪਈ, ਕਿਉਂਕਿ ਕੋਈ ਐਸਾ ਮਨੁੱਖ ਨਹੀਂ ਜਿਹਦੇ ਚ ਰੇਤ ਨਹੀਂ ਹੈ, ਮਿੱਟੀ ਦਾ ਪੁਤਲਾ। ਮਹਾਰਾਜ ਗੁਰੂ ਨਾਨਕ ਤੇ ਮਨੁੱਖ ਦੀ ਇਤਨੀ ਵਕਾਲਤ ਕਰਦੇ ਨੇ, ਮਾਟੀ ਕਾ ਕਿਆ ਧੋਪੈ ਸੁਆਮੀ ਮਾਨਸ ਕੀ ਗਤੇ। ਸਾਬਣ ਤੇ ਪਾਣੀ ਲੈ ਕੇ ਵੀ ਜੇ ਮੈਂ ਮਿੱਟੀ ਨੂੰ ਧੋਵਾਂ, ਹੇ ਪ੍ਰਭੂ ਹੁਣ ਮਿੱਟੀ ਨੂੰ ਮੈਂ ਕਿੱਥੇ ਸਾਫ਼ ਕਰਾਂ, ਮਿੱਟੀ ਦੇ ਚੋਂ ਮੈਂ ਮੈਲ ਕਿੱਥੋਂ ਕੱਢਾਂ? ਇਹ ਮਿੱਟੀ ਦਾ ਪੁਤਲਾ ਹੈ, ਇਹਦੇ ਚ ਮੈਲ ਰਹੇਗੀ ਰਹੇਗੀ। ਇਤਨੀ ਵਕਾਲਤ ਕਰਦੇ ਨੇ ਧੰਨ ਗੁਰੂ ਨਾਨਕ ਮਨੁੱਖ ਦੀ। ਮਾਟੀ ਕਾ ਕਿਆ ਧੋਪੈ ਸੁਆਮੀ ਮਾਨਸ ਕੀ ਗਤੇ। ਚੱਲਦਾ ਹੋਇਆ ਮਨੁੱਖ ਸੜਕ ਤੇ ਠੋਕਰ ਖਾ ਕੇ ਗਿਰ ਗਿਆ। ਸਿਆਣੇ ਮਨੁੱਖ ਨੂੰ, ਹਲੇਮ ਮਨੁੱਖ ਨੂੰ ਤਰਸ ਆ ਜਾਂਦਾ, ਚੁੱਕਦਾ। ਗਿਰ ਗਿਆ ਵਿਚਾਰਾ, ਠੋਕਰ ਖਾ ਗਿਆ, ਚੋਟ ਲੱਗ ਗਈ ਹੈ। ਕੋਈ ਵੀ ਔਗਣ, ਕੋਈ ਵੀ ਪਾਪ ਮਨ ਦਾ ਗਿਰ ਜਾਣਾ ਹੈ। ਤਨ ਠੋਕਰ ਖਾ ਕੇ ਗਿਰ ਜਾਏ ਸਾਰੇ ਹੀ ਤਰਸ ਕਰਦੇ ਨੇ, ਮਨ ਠੋਕਰ ਖਾ ਕੇ ਗਿਰ ਜਾਏ ਸਾਰੇ ਹੀ ਘਿਰਣਾ ਕਰਦੇ, ਸਾਰੇ ਹੀ ਨਫ਼ਰਤ ਕਰਦੇ।
ਧਾਰਮਿਕ ਮਨੁੱਖ ਦੀ ਪਹਿਚਾਨ, ਮਨ ਕਿਸ ਦਾ ਗਿਰ ਗਿਆ, ਔਗਣਾ ਕਰਕੇ ਗਿਰ ਗਿਆ, ਪਾਪ ਕਰਕੇ ਗਿਰ ਗਿਆ, ਹੁਣ ਉਸ ਤੇ ਵੀ ਤਰਸ ਕਰ ਰਿਹਾ ਹੈ। ਕੋਹੜੀ ਵੀ ਤੇ ਤਰਸ ਆਇਆ, ਠੱਗ ਤੇ ਵੀ, ਸੱਜਣ ਠੱਗ ਤੇ ਵੀ ਗੁਰੂ ਨਾਨਕ ਨੂੰ ਤਰਸ ਆਇਆ ਹੈ। ਔਰ ਤਰਸ ਆਇਆ ਹੈ ਉਸ ਰਾਖਸ਼ ਤੇ ਜੋ ਜਬਲਪੁਰ ਦੇ ਨੇੜੇ ਰਹਿਣ ਵਾਲਾ ਸੀ, ਕੋਹੜਾ। ਗੁਰੂ ਨਾਨਕ ਨੂੰ ਰਾਖਸ਼ ਤੇ ਵੀ ਤਰਸ ਆਇਆ ਹੈ। ਮਨੁੱਖ ਤੇ ਦੇਵੀ ਦੇਵਤਿਆਂ ਨੂੰ ਵੀ ਭੰਡਣ ਲੱਗ ਪੈਂਦਾ ਹੈ। ਤਰਸ ਆ ਗਿਆ। ਰਾਖਸ਼ ਹੋਣਾ, ਠੱਗ ਹੋਣਾ ਮਾਨਸਿਕ ਗਿਰਾਵਟ ਹੈ। ਤੇ ਜੇ ਹੁਣ ਮਨ ਕਰਕੇ ਗਿਰਿਆ ਤੇ ਇਸ ਤੇ ਵੀ ਤਰਸ ਖਾ। ਚਲੋ ਉਠਾ ਨਹੀਂ ਸਕਦੇ ਤੇ ਹੋਰ ਤੇ ਧੱਕਾ ਨਾ ਦਿਓ ਕਿ ਗਿਰੇ, ਉੱਠਣ ਹੀ ਨਾ ਦਿਓ ਅਗਲੇ ਨੂੰ। ਸਾਰੇ ਜਦ ਇੱਕ ਗੁਨਾਹਗਾਰ ਨੂੰ ਗੁਨਾਹਗਾਰ ਕਹਿੰਦੇ ਨੇ, ਗੁਨਾਹਗਾਰ ਕਹਿੰਦੇ ਨੇ, ਉਹਦੇ ਸਾਰੇ ਰਸਤੇ ਹੀ ਬੰਦ ਕਰਕੇ ਰੱਖਦੇ ਨੇ। ਉਹਨੂੰ ਸ਼ੁਭ ਹੋਣ ਦਾ ਰਸਤਾ ਹੀ ਨਹੀਂ ਮਿਲਦਾ, ਕਿਉਂਕਿ ਸਾਰੇ ਜੋ ਭੰਡਦੇ ਨੇ, ਸਾਰੇ ਜੋ ਭੰਡਦੇ ਨੇ। ਡੁੱਲੇ ਖੰਡ ਜੋ ਰੇਤ ਵਿੱਚ ਖੰਡੂ ਦਾਣਾ, ਚੁਣ ਚੁਣ ਖਾਏ ਹਰ ਹੈ ਖਾਂਡ। ਰੇਤ ਮੈਂ ਬਿਖਰੀ ਹਸਤੀ ਚੁਣੀ ਨ ਜਾਏ, ਕਹੋ ਕਬੀਰ ਕੁਲ ਜਾਤ ਪਾਤ ਤਜ, ਚੀਟੀ ਹੋਏ ਚੁਣ ਖਾਏ। ਜ਼ਾਤ ਦਾ ਮਾਣ, ਕੁਲ ਦਾ ਮਾਣ, ਧਨ ਦਾ ਮਾਣ, ਜੋਬਨ ਦਾ ਮਾਣ ਮਨੁੱਖ ਨੂੰ ਹਾਥੀ ਬਣਾ ਦਿੰਦਾ ਹੈ। ਤੇ ਹੁਣ ਹਾਥੀ ਨੂੰ ਆਖੋ ਤੂੰ ਇਹ ਦਾਣੇ ਚੁਣ ਜਿਹੜੇ ਇੱਕ ਇਧਰ ਬਿਖਰਿਆ ਪਿਆ, ਇੱਕ ਇਧਰ ਬਿਖਰਿਆ ਪਿਆ। ਕਬੀਰ ਕਹਿੰਦੇ ਨੇ ਹਸਤੀ ਚੁਣੀ ਨਾ ਜਾਏ। ਤੇ ਹਾਥੀ ਕੌਣ? ਜਿਹਨੂੰ ਜ਼ਾਤ ਦਾ ਹੰਕਾਰ ਹੈ, ਧਨ ਦਾ ਹੰਕਾਰ ਹੈ, ਜੋਬਨ ਦਾ ਹੰਕਾਰ ਹੈ, ਪ੍ਰਭੁਤਾ ਦਾ ਹੰਕਾਰ ਹੈ। ਕਬੀਰ ਕਹਿੰਦੇ ਨੇ ਹਾਥੀ ਇਹ ਨਹੀਂ ਚੁਣ ਸਕੇਗਾ। ਅਗਰ ਇਹਨੇ ਸੂੰਢ ਮਾਰੀ ਵੀ ਇੱਕ ਦਾਣਾ ਚੁਣਨ ਦੀ, ਤੇ ਇੱਕ ਦਾਣੇ ਦੇ ਨਾਲ ਰੇਤ ਉਸ ਦੀ ਮੂੰਹ 'ਚ ਇਤਨੀ ਪੈ ਜਾਏਗੀ, ਖੰਡ ਦਾ ਸਵਾਦ ਨਹੀਂ ਆਏਗਾ, ਫਿੱਕਾ ਹੀ ਆਏਗਾ, ਸੰਗਤ ਵਿੱਚ ਫਿੱਕਾ ਹੀ ਚਲਾ ਜਾਏਗਾ। ਬੜੇ ਫਿੱਕੇ ਢੰਗ ਨਾਲ ਬਾਣੀ ਪੜ੍ਹੇਗਾ, ਫਿੱਕੇ ਢੰਗ ਨਾਲ ਹੀ ਗੁਟਕਾ ਬੰਦ ਕਰ ਦੇਗਾ। ਕਾਰਨ ਹਾਥੀ ਹੈ, ਹਾਥੀ ਹੈ। ਇਹ ਡੁੱਲੇ ਹੋਏ ਖੰਡ ਦੇ ਦਾਣੇ ਨਹੀਂ ਚੁਣ ਸਕਦਾ, ਫਿਰ ਕਿਵੇਂ ਚੁਣੀ ਜਾਏ, ਕਿਵੇਂ ਚੁਣੀਏ? ਕਬੀਰ ਸਾਨੂੰ ਢੰਗ ਦੱਸਦੇ ਨੇ, ਕਹੋ ਕਬੀਰ ਕੁਲ ਜਾਤ ਪਾਤ ਤਜ, ਚੀਟੀ ਹੋਏ ਚੁਣ ਖਾਏ। ਕੀੜੀ ਬਣ ਜਾ ਤੂੰ। ਕੌਣ ਕੀੜੀ ਹੈ? ਕੋਈ ਕੁਲ ਦਾ ਮਾਣ ਨਹੀਂ, ਕੋਈ ਜ਼ਾਤ ਦਾ ਮਾਣ ਨਹੀਂ, ਕੋਈ ਧਨ ਦਾ ਮਾਣ ਨਹੀਂ, ਕੋਈ ਜੋਬਨ ਦਾ ਮਾਣ ਨਹੀਂ। ਇਹ ਸਾਰੀ ਰੇਤ ਨੂੰ ਇੱਕ ਪਾਸੇ ਕਰਕੇ ਖੰਡ ਦਾ ਦਾਣਾ ਮੂੰਹ 'ਚ ਪਾ ਲਏਗੀ ਔਰ ਆਪਣੇ ਮੂੰਹ ਨੂੰ ਮਿਠਾਸ ਨਾਲ ਭਰ ਲਏਗੀ, ਰਸ ਨਾਲ ਭਰ ਲਏਗੀ। ਸਾਂਝ ਕਰੀਜੇ ਗੁਣੇ ਕੇਰੀ, ਛੋੜ ਔਗੁਣ ਚੱਲੀਏ ਪੈਰੇ ਪਟੰਬਰ, ਕਰ ਅਡੰਬਰ ਆਪਣਾ ਪਿੜ ਮੱਲੀਏ, ਜਿੱਥੇ ਜਾਏ ਬਈਏ ਭਲਾ ਕਹੀਏ, ਝੋਲ ਅੰਮ੍ਰਿਤ ਪੀਜੇ, ਗੁਣਾ ਕਾ ਹੋਵੇ ਵਾਸਲਾ ਕਢਵਾਸ ਲਈਜੇ। ਭੁੱਲ ਚੁੱਕ ਦੀ ਸ਼ਮਾ, ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।